ਦੋਸਤੋ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਕਹਾਣੀ ਭਾਵੇਂ ਕਾਲਪਨਿਕ ਆ, ਪਰ ਤੁਹਾਨੂੰ ਸਿੱਖਿਆ ਬਹੁਤ ਵਧੀਆ ਦੇ ਕੇ ਜਾਊਗੀ। ਇੱਕ ਸਾਧ ਦੀ ਕਹਾਣੀ ਆ ਜੀ। ਨਦੀ ਸੀਗੀ, ਨਦੀ ਦੇ ਇੱਕ ਪਾਸੇ ਸਾਧ ਰਹਿੰਦਾ ਸੀ ਤੇ ਇੱਕ ਪਾਸੇ ਇੱਕ ਪਰਿਵਾਰ ਰਹਿੰਦਾ ਸੀ। ਸਾਧ ਤਪੱਸਿਆ ਕਰਦਾ ਸੀ। ਤਪੱਸਿਆ ਕਰਨ ਦਾ ਕਾਰਨ ਸੀ, ਉਹ ਇੱਕ ਸਿੱਧੀ ਲੈਣਾ ਚਾਹੁੰਦਾ ਸੀ ਕਿ ਉਹਨੂੰ ਇਹੋ ਜਿਹੀ ਤਾਕਤ ਮਿਲੇ ਕਿ ਉਹ ਪਾਣੀ ਦੇ ਉੱਤੇ ਚੱਲ ਸਕੇ। ਉਹਦੀ ਖੁਆਇਸ਼ ਸੀ। ਇਸ ਕਰਕੇ ਉਹ ਦਿਨ ਰਾਤ ਜਿਹੜਾ ਉਹ ਸਮਾਧੀ ਲਾ ਕੇ ਬੈਠਦਾ ਸੀ। ਤੇ ਨਦੀ ਦੇ ਪਰਲੇ ਪਾਸੇ ਇੱਕ ਪਰਿਵਾਰ ਰਹਿੰਦਾ ਸੀ। ਉਹਦੇ ਵਿੱਚ ਇੱਕ ਪਤੀ, ਇੱਕ ਪਤਨੀ ਤੇ ਉਹਨਾਂ ਦੀ ਇੱਕ ਬੇਟੀ ਰਹਿੰਦੀ ਸੀ। ਉਹ ਪਰਿਵਾਰ ਉਹ ਸਾਧੂ ਨੂੰ ਰੋਜ਼ ਬਿਨ ਨਾਗਾ ਨਦੀ ਪਾਰ ਕਰਕੇ ਦੁੱਧ ਦੇਣ ਜਾਂਦੇ ਸੀ ਜੀ। ਰੋਜ਼ ਦੁੱਧ ਦੀ ਸੇਵਾ ਕਰਦੇ ਸੀ। ਹੁਣ ਹੁੰਦਾ ਕੀ ਆ ਜੀ, ਇੱਕ ਦਿਨ ਉਹ ਪਰਿਵਾਰ ਦਾ ਜਿਹੜਾ ਮੁਖੀ ਸੀਗਾ, ਉਹਨੂੰ ਕਿਸੇ ਕੰਮ ਦੇ ਲਈ ਬਾਹਰ ਕਿਤੇ ਇੱਕ ਦੋ ਦਿਨ ਲਈ ਜਾਣਾ ਪੈ ਜਾਂਦਾ। ਉਹ ਕਹਿ ਕੇ ਜਾਂਦਾ ਵੀ ਤੁਸੀਂ ਨਾਗਾ ਨਾ ਪਾਇਓ, ਉਹ ਸਾਧ ਨੂੰ ਦੁੱਧ ਜ਼ਰੂਰ ਪਹੁੰਚਾਉਂਦੇ ਰਹੋ ਜਿਹੜਾ ਤਪੱਸਿਆ ਕਰ ਰਿਹਾ ਵਾ। ਹੁੰਦਾ ਇਦਾਂ ਹੀ ਆ ਜੀ, ਜਦੋਂ ਉਹ ਮੁਖੀ ਘਰੋਂ ਚਲ ਜਾਂਦਾ ਤੇ ਉਹਦੀ ਬੇਟੀ ਦੀ ਡਿਊਟੀ ਲੱਗ ਜਾਂਦੀ ਆ ਵੀ ਤੂੰ ਦੁੱਧ ਦੇ ਕੇ ਆਏਂਗੀ ਉਸ ਸਾਧੂ ਨੂੰ। ਚਲੋ ਜੀ, ਇੱਕ ਦਿਨ ਉਹ ਨਦੀ ਪਾਰ ਕਰਕੇ ਉਹ ਸਾਧੂ ਨੂੰ ਦੁੱਧ ਦੇਣ ਚਲੀ ਜਾਂਦੀ ਆ ਤੇ ਸਾਧੂ ਤਪੱਸਿਆ ਕਰ ਰਿਹਾ ਹੁੰਦਾ ਬੈਠਾ ਕਿ ਪਾਣੀ ਦੇ ਉੱਤੇ ਚੱਲ ਸਕਾਂ, ਮੈਨੂੰ ਉਹ ਤਾਕਤ ਮਿਲ ਜੇ। ਅਗਲਾ ਦਿਨ ਜਦੋਂ ਆਉਂਦਾ, ਕਾਫੀ ਬੱਦਲ ਚੜ੍ਹ ਕੇ ਆਉਂਦਾ ਵਾ ਜੀ, ਕਾਫੀ ਮੀਂਹ ਹਨੇਰੀ ਆ ਜਿਹੜੀ ਉਹ ਆ ਜਾਂਦੀ ਆ। ਤੇ ਉਹ ਕੁੜੀ ਦੀ ਮਾਂ ਜਦੋਂ ਦੁੱਧ ਦੇਣ ਲੱਗਦੀ ਆ ਕੁੜੀ ਦੇ ਹੱਥ, ਉਹਨੂੰ ਕਹਿੰਦੀ ਆ ਵੀ ਬਹੁਤ ਜ਼ਿਆਦਾ ਬੱਦਲ ਆ ਰਿਹਾ, ਅੱਜ ਰਾਤੀ ਬਹੁਤ ਤੇਜ਼ ਮੀਂਹ ਆਉਣਾ ਵਾ, ਵੀ ਨਦੀ ਆ ਜਿਹੜੀ ਉਹ ਭਰ ਜਾਣੀ ਆ, ਤੂੰ ਦੁੱਧ ਵੀ ਦੇ ਕੇ ਆ ਤੇ ਸਾਧੂ ਨੂੰ ਇਹ ਵੀ ਕਹਿ ਕੇ ਆ ਵੀ ਕੱਲ੍ਹ ਮੇਰੇ ਤੋਂ ਆ ਨਹੀਂ ਹੋਣਾ, ਕੱਲ੍ਹ ਨਦੀ ਆ ਜਿਹੜੀ ਉਹ ਪਾਣੀ ਨਾਲ ਭਰੀ ਹੋਊਗੀ, ਇਸ ਕਰਕੇ ਕੱਲ੍ਹ ਦਾ ਨਾਗਾ ਪਊਗਾ, ਕੱਲ੍ਹ ਤੁਹਾਨੂੰ ਦੁੱਧ ਨਹੀਂ ਮਿਲੂਗਾ। ਕੁੜੀ ਇੱਦਾਂ ਹੀ ਕਰਦੀ ਆ ਜੀ, ਨਦੀ ਪਾਰ ਕਰਕੇ ਸਾਧੂ ਦੇ ਕੋਲ ਪਹੁੰਚਦੀ ਆ, ਸਾਧੂ ਨੂੰ ਦੁੱਧ ਫੜਾਉਂਦੀ ਆ ਤੇ ਨਾਲ ਹੀ ਕਹਿੰਦੀ ਆ ਵੀ ਕੱਲ੍ਹ ਸਾਡੇ ਤੋਂ ਆ ਨਹੀਂ ਹੋਣਾ। ਤਾਂ ਜਦੋਂ ਸਾਧੂ ਕਾਰਨ ਪੁੱਛਦਾ ਤਾਂ ਦੱਸਦੀ ਆ ਵੀ ਨਦੀ ਆ ਜਿਹੜੀ ਉਹ ਭਰ ਜਾਣੀ ਆ, ਬਹੁਤ ਜ਼ਿਆਦਾ ਬੱਦਲ ਚੜ੍ਹਿਆ ਹੋਇਆ, ਮੀਂਹ ਬਹੁਤ ਤੇਜ਼ ਆਉਣਾ ਵਾ, ਇਸ ਕਰਕੇ ਮੈਂ ਨਹੀਂ ਆ ਸਕਦੀ। ਸਾਧੂ ਕਹਿੰਦਾ ਤੂੰ ਚਿੰਤਾ ਨਾ ਕਰ, ਤੂੰ ਕੱਲ੍ਹ ਵੀ ਆਏਂਗੀ ਜ਼ਰੂਰ, ਭਾਵੇਂ ਨਦੀ ਜਿੰਨੀ ਮਰਜ਼ੀ ਭਰੀ ਹੋਵੇ। ਆ ਮੈਂ ਤਪੱਸਿਆ ਕਰ ਰਿਹਾ, ਇਹਦੇ ਕਰਕੇ ਹੀ ਕਰ ਰਿਹਾ ਕਿ ਮੈਂ ਆਪ ਵੀ ਪਾਣੀ ਤੇ ਚੱਲ ਸਕਾਂ ਤੇ ਦੂਜਿਆਂ ਨੂੰ ਵੀ ਚਲਵਾ ਸਕਾਂ। ਇੱਕ ਮੰਤਰ ਆ ਜਿਹੜਾ ਇਹ ਮੈਨੂੰ ਮਿਲਿਆ ਵਾ ਪਰਮਾਤਮਾ ਦੇ ਵੱਲੋਂ, ਇਹ ਮੰਤਰ ਤੂੰ ਲੈ ਜਾ, ਕੱਲ੍ਹ ਜਦੋਂ ਆਏਂਗੀ ਮੰਤਰ ਪੜ੍ਹਦੀ ਪੜ੍ਹਦੀ ਨਦੀ ਪਾਰ ਕਰੀਂ ਤੇ ਤੂੰ ਪਾਣੀ ਦੇ ਉੱਤੇ ਚੱਲ ਕੇ ਨਦੀ ਪਾਰ ਕਰ ਜਾਏਂਗੀ। ਹੁਣ ਉਹ ਕੁੜੀ ਪਹਿਲਾਂ ਤਾਂ ਹੈਰਾਨ ਹੁੰਦੀ ਆ, ਪਰ ਉਹਨਾਂ ਦਾ ਇੱਕ ਯਕੀਨ ਸੀਗਾ ਕਿ ਉਹ ਸਾਧੂ ਆ, ਕੋਈ ਰੱਬ ਦਾ ਖਾਸ ਬੰਦਾ ਵਾ, ਵੀ ਉਹ ਜੋ ਕਹੂਗਾ ਉਹੀ ਹੋਊਗਾ। ਕੁੜੀ ਉਹ ਮੰਤਰ ਲੈ ਆਉਂਦੀ ਆ ਤੇ ਆਪਣੀ ਆ ਕੇ ਮਾਂ ਨੂੰ ਦੱਸਦੀ ਆ ਵੀ ਮੈਨੂੰ ਸਾਧੂ ਨੇ ਇੱਕ ਮੰਤਰ ਦਿੱਤਾ ਵਾ, ਵੀ ਇਹ ਮੰਤਰ ਪੜ੍ਹਦੇ ਪੜ੍ਹਦੇ ਮੈਂ ਪਾਣੀ ਦੇ ਉੱਤੇ ਚੱਲ ਸਕਦੀ ਆ। ਉਹਦੀ ਮਾਂ ਕਹਿੰਦੀ ਆ ਵੀ ਨਹੀਂ, ਇੱਦਾਂ ਮੈਂ ਰਿਸਕ ਨਹੀਂ ਲੈ ਸਕਦੀ, ਵੀ ਤੈਨੂੰ ਨਹੀਂ ਭੇਜ ਸਕਦੀ, ਵੀ ਤੂੰ ਕੱਲ੍ਹ ਨਹੀਂ ਜਾਏਂਗੀ, ਨਦੀ ਦੇ ਉੱਤੇ ਨਹੀਂ ਚੱਲਿਆ ਜਾਣਾ ਤੇ ਤੈਨੂੰ ਕੋਈ ਵੀ ਨੁਕਸਾਨ ਆ ਜਿਹੜਾ ਉਹ ਹੋ ਸਕਦਾ।
ਚਲੋ ਜਦੋਂ ਅਗਲਾ ਦਿਨ ਆਉਂਦਾ ਵਾ ਜੀ, ਵਾਕਈ ਨਦੀ ਪੂਰੀ ਭਰੀ ਹੁੰਦੀ ਆ, ਮੀਂਹ ਪਿਆ ਹੁੰਦਾ ਰਾਤ ਨੂੰ ਬਹੁਤ ਜ਼ਿਆਦਾ। ਉਹ ਕੁੜੀ ਨੂੰ ਚੈਨ ਨਹੀਂ ਆਉਂਦੀ ਜਿਹੜੀ ਉਹਨਾਂ ਦੀ ਬੇਟੀ ਸੀ ਪਰਿਵਾਰ ਦੀ। ਉਹ ਕਹਿੰਦੀ ਆ ਵੀ ਮੈਂ ਦੁੱਧ ਜ਼ਰੂਰ ਦੇ ਕੇ ਆਉਣਾ ਵਾ ਸਾਧੂ ਨੂੰ, ਵੀ ਕੋਈ ਗੱਲ ਨਹੀਂ, ਮੇਰੇ ਕੋਲ ਮੰਤਰ ਆ, ਵੀ ਮੰਮੀ ਮੈਨੂੰ ਜਾਣ ਦਿਓ। ਪਹਿਲਾਂ ਉਹਦੀ ਮਾਂ ਨਹੀਂ ਮੰਨਦੀ, ਪਰ ਜਦੋਂ ਉਹ ਕੁੜੀ ਦੀ ਜਿੱਦ ਦੇਖਦੀ ਆ, ਕੁੜੀ ਦਾ ਵਿਸ਼ਵਾਸ ਦੇਖਦੀ ਆ, ਤਾਂ ਉਹ ਮੰਨ ਜਾਂਦੀ ਆ ਤੇ ਤਿਆਰ ਹੋ ਜਾਂਦੀ ਆ ਕੁੜੀ ਨੂੰ ਭੇਜਣ ਦੇ ਲਈ। ਕੁੜੀ ਦੁੱਧ ਫੜਦੀ ਆ ਤੇ ਨਦੀ ਜਦੋਂ ਕੋਲ ਪਹੁੰਚਦੀ ਆ, ਮੰਤਰ ਕੱਢਦੀ ਆ, ਪੜ੍ਹਨ ਲੱਗ ਜਾਂਦੀ ਆ। ਦੋਸਤੋ, ਇੰਨਾ ਯਕੀਨ ਸੀ ਉਹਦਾ ਉਸ ਸਾਧੂ ਦੇ ਉੱਤੇ, ਉਹ ਮੰਤਰ ਪੜ੍ਹ ਕੇ ਨਦੀ ਸੱਚੀ ਪਾਰ ਕਰ ਜਾਂਦੀ ਆ, ਉਹ ਡੁੱਬਦੀ ਨਹੀਂ। ਸਾਧੂ ਦੇ ਕੋਲ ਜਦੋਂ ਪਹੁੰਚਦੀ ਆ, ਸਾਧੂ ਦੇਖ ਕੇ ਹੈਰਾਨ ਹੁੰਦਾ ਪਹਿਲਾਂ ਵੀ ਤੂੰ ਕਿੱਦਾਂ ਆਈ। ਉਹ ਦੱਸਦੀ ਆ ਵੀ ਮੈਂ ਪਾਣੀ ਦੇ ਉੱਤੇ ਚੱਲ ਕੇ ਆਈ ਆ। ਸਾਧੂ ਆਪਣੇ ਮੰਤਰ ਤੇ ਇੱਕ ਹੈਰਾਨੀ ਪ੍ਰਗਟ ਕਰਦਾ ਵੀ ਮੇਰਾ ਮੰਤਰ ਕੰਮ ਕਰ ਗਿਆ। ਉਹਨੂੰ ਇਹ ਅਹਿਸਾਸ ਹੁੰਦਾ ਅੰਦਰੋਂ ਵੀ ਹਾਂ, ਮੇਰੀ ਜਿਹੜੀ ਮਿਹਨਤ ਆ, ਮੇਰੀ ਤਪੱਸਿਆ ਰੰਗ ਲਿਆਈ, ਵੀ ਇਹ ਮੰਤਰ ਆ ਜਿਹੜਾ ਇਹ ਕੰਮ ਕਰਨ ਲੱਗ ਗਿਆ, ਇਹ ਕੁੜੀ ਪਾਣੀ ਦੇ ਉੱਤੇ ਚੱਲ ਕੇ ਮੈਨੂੰ ਦੁੱਧ ਦੇਣ ਦੇ ਦੇਣ ਦੇ ਲਈ ਆ ਗਈ। ਪਰ ਸਾਧੂ ਤਸੱਲੀ ਕਰਨਾ ਚਾਹੁੰਦਾ ਸੀ। ਉਹ ਕਹਿੰਦਾ ਵੀ ਹੁਣ ਤੂੰ ਜਦੋਂ ਜਾਏਂਗੀ ਨਦੀ ਪਾਰ ਕਰਕੇ, ਵੀ ਮੈਂ ਤੈਨੂੰ ਦੇਖਣਾ ਚਾਹੁੰਦਾ ਵੀ ਕਿੱਦਾਂ ਤੂੰ ਪਾਰ ਕਰੇਂਗੀ। ਉਹ ਜਦੋਂ ਜਾਣ ਲੱਗਦੀ ਆ, ਮੰਤਰ ਪੜ੍ਹਦੀ ਆ ਤੇ ਉਹ ਮੰਤਰ ਪੜ੍ਹਦੀ ਪੜ੍ਹਦੀ ਨਦੀ ਪਾਰ ਕਰ ਜਾਂਦੀ ਆ ਸਾਧੂ ਦੀਆਂ ਅੱਖਾਂ ਦੇ ਸਾਹਮਣੇ। ਸਾਧੂ ਦੇਖ ਕੇ ਬੜਾ ਹੈਰਾਨ ਹੁੰਦਾ, ਖੁਸ਼ ਵੀ ਹੁੰਦਾ ਅੰਦਰੋਂ। ਸਾਧੂ ਹੁਣ ਆਪਣੇ ਆਪ ਤੇ ਇਹ ਮੰਤਰ ਅਜ਼ਮਾਉਣਾ ਚਾਹੁੰਦਾ ਸੀ ਕਿ ਮੇਰੀ ਤਪੱਸਿਆ ਅੱਜ ਮੈਨੂੰ ਜਿਹੜਾ ਨਤੀਜਾ ਦੇ ਰਹੀ ਆ ਤੇ ਮੈਂ ਇਹਦੇ ਤੇ ਇੱਕ ਪ੍ਰੈਕਟੀਕਲ ਕਰਕੇ ਦੇਖਾਂ ਨਾ ਕਹਿ ਲਓ। ਉਹ ਨਦੀ ਦੇ ਕਿਨਾਰੇ ਤੇ ਪਹੁੰਚਦਾ, ਮੰਤਰ ਜਦੋਂ ਕੱਢਦਾ ਵਾ, ਇੱਕ ਅੰਦਰੋਂ ਉਹਦੇ ਡਰ ਹੁੰਦਾ, ਉਹਨੂੰ ਯਕੀਨ ਨਹੀਂ ਹੁੰਦਾ ਵੀ ਉਹ ਕੁੜੀ ਤਾਂ ਪਾਰ ਕਰ ਗਈ ਨਦੀ ਨੂੰ, ਮੈਂ ਕਰ ਪਾਊਂਗਾ ਜਾਂ ਨਹੀਂ। ਬਹੁਤ ਜਿਹੜੀ ਸ਼ਸ਼ੋਪੰਜ ਦੇ ਵਿੱਚ ਉਹ ਪੈ ਜਾਂਦਾ ਵਾ। ਪਰ ਫਿਰ ਵੀ ਉਹ ਇੱਕ ਡਬਲ ਮਾਈਂਡ ਜਿਹਾ ਹੋ ਕੇ ਨਦੀ ਦੇ ਉੱਤੇ ਪੈਰ ਰੱਖਦਾ, ਮੰਤਰ ਕੱਢਦਾ। ਅੰਦਰੋਂ ਉਹ ਡਰਿਆ ਹੁੰਦਾ, ਉਹਨੂੰ ਯਕੀਨ ਨਹੀਂ ਹੁੰਦਾ ਆਪਣੇ ਆਪ ਤੇ। ਤੇ ਉਹ ਜਦੋਂ ਮੰਤਰ ਪੜ੍ਹਦਾ ਪੜ੍ਹਦਾ ਨਦੀ ਦੇ ਉੱਤੇ ਚੱਲਣ ਲੱਗਦਾ, ਦੋਸਤੋ ਹੁੰਦਾ ਕੀ ਆ, ਉਹ ਸਾਧੂ ਡੁੱਬ ਜਾਂਦਾ ਵਾ। ਕਿਉਂ ਡੁੱਬਦਾ? ਕਿਉਂਕਿ ਉਹਨੂੰ ਆਪਣੇ ਹੀ ਮੰਤਰ ਦੇ ਉੱਤੇ ਯਕੀਨ ਨਹੀਂ ਸੀ। ਉਹ ਕੁੜੀ ਕਿਉਂ ਤਰੀ, ਕੁੜੀ ਕਿਉਂ ਚੱਲਣ ਦੇ ਵਿੱਚ ਕਾਮਯਾਬ ਹੋਈ? ਉਹਦਾ ਇੱਕ ਯਕੀਨ ਸੀ ਅੰਨ੍ਹਾ ਕਿ ਹਾਂ, ਜੋ ਸਾਧੂ ਨੇ ਕਿਹਾ ਉਹੀ ਸੱਚ ਆ, ਵੀ ਇਹ ਮੰਤਰ ਪੜ੍ਹ ਕੇ ਮੈਂ ਪਾਰ ਕਰੂੰਗੀ। ਸਾਧੂ ਅੰਦਰੋਂ ਡਰ ਗਿਆ, ਉਹਨੂੰ ਆਪਣੇ ਹੀ ਮੰਤਰ ਤੇ, ਆਪਣੀ ਹੀ ਮਿਹਨਤ ਤੇ, ਆਪਣੀ ਹੀ ਤਪੱਸਿਆ ਤੇ ਯਕੀਨ ਨਹੀਂ ਸੀ ਤੇ ਉਹ ਡੁੱਬ ਗਿਆ। ਸੋ ਕਹਾਣੀ ਇੱਥੇ ਹੀ ਖਤਮ ਹੁੰਦੀ ਆ ਤੇ ਦੇਖੋ ਕਿੰਨੀ ਸੋਹਣੀ ਸਿੱਖਿਆ ਮਿਲਦੀ ਆ ਕਿ ਜਦੋਂ ਅਸੀਂ ਆਪਣੇ ਆਪ ਤੇ ਯਕੀਨ ਨਹੀਂ ਕਰਦੇ, ਆਪਣੇ ਆਪ ਤੇ ਹੀ ਸਾਨੂੰ ਕੌਨਫੀਡੈਂਸ ਨਹੀਂ ਆ, ਆਪਣੀ ਬਣਾਈ ਚੀਜ਼ ਤੇ ਹੀ ਅਸੀਂ ਜਦੋਂ ਕਨਫਿਊਜ਼ ਹੁੰਦੇ ਆ, ਉਹਦੇ ਤੇ ਹੀ ਸਵਾਲ ਕਰਦੇ ਆ, ਤਾਂ ਫਿਰ ਉਹਦੇ ਵਿੱਚ ਕਾਮਯਾਬੀ ਸਾਨੂੰ ਨਹੀਂ ਮਿਲਦੀ। ਜੋ ਵੀ ਜ਼ਿੰਦਗੀ 'ਚ ਕਰਨਾ ਵਾ, ਪੂਰੇ ਅੰਨ੍ਹੇ ਵਿਸ਼ਵਾਸ ਦੇ ਨਾਲ ਕਰੋ, ਪੂਰੇ ਟਰਸਟ ਦੇ ਨਾਲ ਕਰੋ ਤੇ ਪੂਰੀ ਪੋਜ਼ਿਟਿਵਲੀ ਕਰੋ, ਪੂਰਾ ਪੋਜ਼ਿਟਿਵ ਹੋ ਕੇ ਕਰੋ ਕਿ ਹਾਂ, ਇਹ ਮੈਂ ਕੰਮ ਸ਼ੁਰੂ ਕੀਤਾ ਵਾ ਤੇ ਇਹਨੂੰ ਸਿਰੇ ਲਾ ਕੇ ਛੱਡੂੰਗਾ ਜਾਂ ਛੱਡੂੰਗੀ।
ਸੋ ਇਹੀ ਜਿਹੜੀ ਅੱਜ ਦੀ ਕਹਾਣੀ ਦੇ ਰਾਹੀਂ ਮੈਂ ਸਿੱਖਿਆ ਦੇਣਾ ਚਾਹੁੰਦਾ ਸੀ। ਆਪਣੇ ਆਪ ਤੇ ਯਕੀਨ ਰੱਖੋ, ਕੌਨਫੀਡੈਂਸ ਦੇ ਨਾਲ ਕੋਈ ਵੀ ਕੰਮ ਆ ਜਿਹੜਾ ਉਹ ਕਰਿਆ ਕਰੋ, ਮਿਹਨਤ ਦੇ ਉੱਤੇ ਵੀ ਆਪਣੀ ਤੇ ਯਕੀਨ ਕਰੋ, ਕਾਮਯਾਬੀ ਤੁਹਾਨੂੰ ਜ਼ਰੂਰ ਸੌ ਪਰਸੈਂਟ ਮਿਲਣੀ ਮਿਲਣੀ ਆ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਕਹਾਣੀ ਦੇ ਵਿੱਚ ਕਿਸੇ ਹੋਰ ਮੋਟੀਵੇਸ਼ਨ ਦੇ ਨਾਲ ਜਲਦੀ ਹਾਜ਼ਰ ਹੋਣਾ।